ਜਿੱਥੇ ਨਸ਼ਿਆਂ ਤੋਂ ਦੂਰ ਸਰਕਾਰਾਂ ਜ਼ੋਰ ਲਗਾ ਰਹੀਆਂ ਨੇ, ਉੱਥੇ ਹੀ ਨੌਜਵਾਨ ਪੀੜ੍ਹੀ ਹੈਗੀ ਹੈ ਗੇਮਾਂ ਦੇ ਵਿੱਚ ਆਪਣੇ ਨਾਮ ਰੋਸ਼ਨ ਕਰ ਰਹੇ ਨੇ। ਛੋਟੇ-ਛੋਟੇ ਬੱਚਿਆਂ ਦੀ ਜਿਹੜੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ gold medal ਲੈ ਕੇ, ਸਿਲਵਰ ਮੈਡਲ ਲੈ ਕੇ, ਬ੍ਰੌਂਜ਼ ਮੈਡਲ ਲੈ ਕੇ ਇੱਥੇ ਖੜੇ ਹੋਏ ਨੇ ਬੱਚਿਆਂ ਨੇ। ਛੋਟੇ-ਛੋਟੇ ਬੱਚੇ ਨੇ ਆਪਣੇ ਹੱਥਾਂ ਦੇ ਵਿੱਚ ਇੱਕ ਮੈਡਲ ਲੈ ਕੇ ਖੜੇ ਹੋਏ ਨਜ਼ਰ ਆ ਰਹੇ ਨੇ। ਮਾਪੇ ਵੀ ਨੇ ਜਿਨ੍ਹਾਂ ਦਾ ਨਾਮ ਰੋਸ਼ਨ ਕਰ ਰਹੇ ਨੇ ਤੇ ਨਾਲ ਦੇ ਨਾਲ ਕੋਚ ਦਾ ਵੀ ਨਾਮ ਰੋਸ਼ਨ ਕਰ ਰਹੇ ਨੇ। ਪਹਿਲੇ ਗੱਲਬਾਤ ਕਰਦੇ ਹਾਂ ਬੱਚਿਆਂ ਦੇ ਨਾਲ। ਬੇਟਾ, ਮੈਡਲ ਫੜਿਆ ਹੋਇਆ, ਸਿਲਵਰ ਮੈਡਲ, ਕੀ ਨਾਮ ਹੈ ਤੁਹਾਡਾ?
ਤੇਜਸ ਸਿੰਗਲਾ।
ਤੇਜਸ ਸਿੰਗਲਾ ਜੀ, ਮੈਡਲ ਲੈ ਕੇ ਆਏ ਹੋ, ਕਿਹੜੀ ਗੇਮ ਦੇ ਵਿੱਚ ਲੈ ਕੇ ਆਏ ਹੋ ਤੇ ਕਦੋਂ ਤੋਂ ਕਰਦੇ ਆ ਰਹੇ ਹੋ?
ਹਾਂਜੀ, ਆਰਚਰੀ ਤੋਂ ਲੈ ਕੇ ਆਇਆ। ਆਰਚਰੀ ਮੈਂ 6 ਮਹੀਨੇ ਪਹਿਲਾਂ ਸ਼ੁਰੂ ਕੀਤੀ ਸੀਗੀ। ਪਹਿਲਾਂ ਮੇਰਾ ਬਰਾਊਨਸ ਵੀ ਆਇਆ ਇਸ 'ਚ ਇੱਕ, ਤੇ ਹੁਣ ਮੇਰਾ ਸਿਲਵਰ ਆ ਗਿਆ। ਹੁਣ ਅਗਲੇ ਵਾਰੀ GOLD ਲੈ ਕੇ ਆਵਾਂਗਾ।
ਦੋ ਮੈਡਲ ਆ ਚੁੱਕੇ ਨੇ, ਬ੍ਰੌਂਜ਼ ਵੀ ਲੈ ਲਿਆ ਤੇ ਸਿਲਵਰ ਵੀ ਲੈ ਲਿਆ, ਹੁਣ GOLD ਲੈਣਾ ਹੈ। ਆਰਚਰੀ ਦੇ ਵਿੱਚ ਕਿਸ ਤਰ੍ਹਾਂ ਇਹਨੂੰ ਸ਼ੂਟ ਕੀਤਾ ਜਾਂਦਾ ਤੇ ਕਿੱਥੇ ਤੱਕ ਇਹਦੀ ਦੂਰੀ ਕਿੰਨੀ ਨਾਪੀ ਜਾਂਦੀ ਹੈ?
ਹਾਂਜੀ, 100 ਤੋਂ 150 ਮੀਟਰ ਤੱਕ ਹੁੰਦੀ ਦੂਰੀ ਦੀ। ਬਾਕੀ ਜਿਹੜੇ ਇਵੈਂਟ ਆਰਗੇਨਾਈਜ਼ਰ ਹੁੰਦੇ ਨੇ, ਉਹਨਾਂ ਉੱਤੇ ਹੁੰਦਾ ਹੈ। ਤੇ ਦੇਖੋ, ਇਹਨਾਂ ਲਈ ਬਹੁਤ ਜ਼ਿਆਦਾ ਹੀ ਸਾਨੂੰ ਧਿਆਨ ਲਾਉਣਾ ਪੈਂਦਾ ਇੱਕ ਮਾਰਨ ਲਈ ਐਰੋ, ਤੇ ਨਾਲੇ ਸਾਨੂੰ ਬਹੁਤ ਜ਼ਿਆਦਾ ਪ੍ਰੈਕਟਿਸ ਕਰਨੀ ਪੈਂਦੀ ਹੈ, ਨਹੀਂ ਤਾਂ ਕਦੇ ਕਦੇ ਐਰੋ ਬੈਕਫਾਇਰ ਵੀ ਹੋ ਜਾਂਦਾ ਹੈ।
ਮਤਲਬ ਕਿ ਕਮੀ ਰਹਿ ਗਈ ਸੀ ਤਾਂ ਸਿਲਵਰ ਆਇਆ ਕੋਈ?
ਨਾ ਜੀ, ਨਾ ਜੀ, ਇਹ ਤਾਂ ਬਸ ਹੈਗੀ ਔਖੀ ਗੇਮ, ਪਰ ਇਹਨੂੰ ਜਿਹੜੇ ਸਾਡੇ ਜੋਸ਼ੀ ਸਰ ਨੇ, ਉਹਨਾਂ ਨੇ ਬਹੁਤ ਅੱਛੀ ਤਰ੍ਹਾਂ ਸਿਖਾਇਆ ਹੈ। ਇਸ ਲਈ ਸਾਡੀ ਅਕੈਡਮੀ ਦਾ ਬਸ ਨਾਮ ਰੋਸ਼ਨ ਕਰ ਰਹੇ ਹਾਂ ਆਪਣੇ। ਮੈਨੂੰ ਹੈਗਾ Olympics 'ਚ ਜਾਵਾਂ ਮੈਂ ਤੇ ਆਪਣੇ ਇੰਡੀਆ ਦਾ ਨਾਮ ਰੋਸ਼ਨ ਕਰਾਂ।
ਦੇਖ ਰਹੇ ਹੋ ਕਿ Olympics 'ਚ ਜਾਵਾਂ ਤੋਂ ਹੋਰ ਵੀ ਬੱਚੇ। ਬੇਟਾ, ਕੀ ਨਾਮ ਹੈ ਤੁਹਾਡਾ?
ਗੁਰੂਆਨ ਸਿੰਘ।
ਬੇਟਾ, ਮੈਡਲ ਫੜਿਆ ਹੋਇਆ, gold medal ਲਿੱਤਾ ਹੈ, ਕਿਹੜੀ ਗੇਮ 'ਚ ਲੈ ਕੇ ਆਏ ਹੋ?
Rifle, bench 10 meter, under 12.
Under 12। कौन सी क्लास में पढ़ते हो आप?
Fifth.
Fifth class में हो। आगे जाके क्या बनना है? आज gold medal ले लिया, आगे जाके फिर आगे भी गेम खेलोगे?
हाँ, एक ओलंपिक शूटर और आईपीएस ऑफिसर।
पढ़ाई में दिल लगता है? पढ़ाई भी करते हो साथ?
हाँ जी, उसमें भी सर्टिफिकेट्स है।
अच्छा, सर्टिफिकेट तो उसमें भी आए हैं। तो पढ़ाई के साथ साथ मेडल ले रहे हो, मम्मी पापा रोकते नहीं कि गेम नहीं खेलनी है, जाके पढ़ाई करो?
नहीं, वो दोनों में ही अच्छा है।
दोनों में अच्छा है। बेटा, क्या नाम है आपका?
नमन प्रताप सिंह।
नमन, gold medal लिया है, कौन सी गेम में लिया है?
Bench rest 10 metre.
10 metre air rifle में लिया है। तो मम्मी रोकते नहीं है कि नहीं, उसमें नहीं जाना, चोट लग जाएगी?
नहीं।
छोटी सी उम्र है अभी तो।
हाँ।
आगे जाके क्या करना है अभी? कुछ और भी गेम खेलनी है आगे?
हाँ।
ਸੋ ਬੱਚੇ ਅਜੇ ਸ਼ਰਮਾ ਰਹੇ ਨੇ, ਛੋਟੇ ਛੋਟੇ ਨੇ। बेटा, क्या नाम है आपका? दो दो मेडल है, वाह, क्या दो दो मेडल ਲਿੱਤੇ ਹੋਏ ਨੇ ਤੁਸੀਂ?
मेरा नाम है हरफतेह सिंह सोहल।
हरफतेह, हरफतेह, दो मेडल लेके आए हैं, कौन सी गेम में लेके आए हो?
Rifle bench rest
rifle में,
and crossbow.
Crossbow में है। ये शूटिंग करने का शौक है आपको?
हाँ।
अच्छा, मम्मी रोकते नहीं है कि चोट लग जाएगी?
नहीं।
नहीं। और स्कूल में सिखाते हैं ये सारी गेम?
नो।
ਬੱਚੇ ਹੋਰ ਵੀ। ਬੇਟਾ, ਕਿਆ ਨਾਮ ਹੈ? ਤੁਸੀਂ ਵੀ ਦੋ gold medal, ਅੱਛਾ, ਇੱਕ ਸਿਲਵਰ ਤੇ ਇੱਕ gold medal ਲੈ ਦਿੱਤਾ ਹੋਇਆ।
Gulzar.
उधर ਮੈਡਲ ਕਿਸ ਚੀਜ਼ में लेके ਆਏ ਹੋ?
10 meter air rifle and crossbow.
ਦੇਖੋ, ਬੱਚੇ ਛੋਟੇ ਛੋਟੇ, ਜੋਸ਼ ਇੰਨਾ ਹੈ ਕਿ ਮੈਡਲ ਲੈ ਕੇ ਆ ਰਹੇ ਨੇ। ਬੇਟਾ, ਕੀ ਨਾਮ ਹੈ? ਤੁਸੀਂ ਬ੍ਰੌਂਜ਼ ਲਿੱਤਾ ਹੈ, ਸਾਰੇ ਕਿਸੇ ਨੇ GOLD ਲਿੱਤਾ ਹੈ, ਕਿਸ में ਲਿਆ?
10 meter rifle.
10 metre rifle में ਕੋਈ ਕਮੀ ਰਹਿ ਗਈ ਸੀ?
No.
ਹੁਣ ਅੱਗੇ ਫਿਰ ਤਰੱਕੀ ਕਰੋਗੇ? ਬੱਚੇ ਵੀ ਸਾਡੇ ਨਾਲ, ਬੇਟੀ ਵੀ ਹੈ, ਜਿਹੜਾ ਬੇਟੀਆਂ ਅਕਸਰ ਦੇਖਿਆ ਜਾ ਰਿਹਾ ਕਿ ਬੇਟੀਆਂ ਨਾਮ ਰੋਸ਼ਨ ਕਰ ਰਹੀਆਂ ਨੇ ਮਾਪਿਓ ਦਾ ਤੇ ਸਮਾਜ ਦਾ। ਉੱਥੇ ਬੇਟੀ ਦੋ gold medal ਲੈ ਕੇ ਪਹੁੰਚੀ ਹੈ। ਬੇਟੀ, ਕੀ ਨਾਮ ਹੈ ਤੇ ਮੈਡਲ ਲੈ ਕੇ?
Dishpreet Rana, 10 meter air pistol and traditional archery.
ਦੋਨਾਂ 'ਚ ਮੈਡਲ ਆਇਆ ਹੈ?
ਹਾਂਜੀ।
ਕਿੰਨੀ ਦੇਰ ਹੋ ਗਈ ਕਰਦੇ ਨੂੰ ਇਸ ਗੇਮ?
2 ਸਾਲ।
2 ਸਾਲ ਹੋ ਗਏ। ਮੰਮੀ ਪਾਪਾ ਰੋਕਦੇ ਨਹੀਂ ਹੈਗੇ ਕਿ ਗੇਮਾਂ 'ਚ ਨਹੀਂ, ਪੜ੍ਹਾਈ ਵੱਲ ਵੀ ਧਿਆਨ ਦੇ ਲਓ?
ਨਹੀਂ, ਨਹੀਂ, ਨਹੀਂ ਰੋਕਦੇ।
ਉਹ ਦੇਖੇ ਬੱਚੇ। ਔਰ ਬੇਟਾ, ਮੈਡਲ ਲੈ ਕੇ ਪਹੁੰਚੇ ਹੋ, ਕਿ ਕਿਹੜਾ ਕਿਹੜਾ gold medal ਤੇ ਸਿਲਵਰ? ਕੀ ਨਾਮ ਹੈ?
ਹਾਂਜੀ, ਨਕਸ਼ ਨਕਸ਼।
ਅੱਛਾ, ਕਿਹੜੀ ਗੇਮ ਦੇ ਵਿੱਚ ਮੈਡਲ ਲੈ ਕੇ ਆਏ ਹੋ?
ਇਹ ਕ੍ਰਾਸਬੋ ਤੇ ਉਹ ਕ੍ਰਾਸਬੋ 'ਚ ਤੇ ਓਪਨ ਸਾਈਡ 'ਚ।
ਓਪਨ ਸਾਈਡ। ਜੋ ਛੋਟੇ ਛੋਟੇ ਬੱਚੀਆਂ ਹੋਰ ਵੀ ਮੌਜੂਦ ਨੇ, ਗੱਲ ਕਰ ਲੈਣੇ। ਬੇਟਾ, ਕਿਆ ਨਾਮ ਹੈ? ਮੈਡਲ ਤੁਸੀਂ ਵੀ ਲੈ ਕੇ ਪਹੁੰਚੇ ਹੋ।
ਮੇਰਾ ਨਾਮ ਹੈ ਬ੍ਰਹਮਨਤ।
ਬ੍ਰਹਮਨਤ, ਉਹਦੇ ਤੁਹਾਡਾ?
ਨਿਮਰਤ।
ਬੇਟਾ, ਤੁਸੀਂ ਬ੍ਰੌਂਜ਼ ਮੈਡਲ ਲਿੱਤਾ ਹੋਇਆ ਹੈ, ਸਿਲਵਰ ਮੈਡਲ ਹੈ ਤੇ ਇਧਰ ਵੀ ਸਿਲਵਰ ਮੈਡਲ ਹੈ। ਕਿਹੜੀ ਗੇਮਾਂ 'ਚ ਲਿੱਤਾ ਹੈ?
ਮੈਂਨੇ crossbow.
ਤੁਸੀਂ?
Air rifle bench rest.
ਇਹ ਰਾਈਫਲ ਤੇ ਦੇਖੋ, ਤੁਸੀਂ ਬੱਚੇ ਦੇਖ ਰਹੇ ਹੋ ਕਿ ਇੱਥੇ ਉਹ ਲਿੱਤਾ ਹੋਇਆ। ਸਾਡੇ ਨਾਲ ਕੋਚ ਵੀ ਸਾਡੇ ਨਾਲ ਮੌਜੂਦ ਨੇ, ਕੋਚ ਸਰ ਨਾਲ ਵੀ ਗੱਲ ਕਰ ਲੈਂਦੇ ਹਾਂ, ਕਿਉਂਕਿ ਛੋਟੇ ਛੋਟੇ ਬੱਚੇ ਨੇ ਹੈਗੇ ਜਿਹੜੇ ਮੈਡਲ ਜਿੱਤੇ ਨੇ। ਗੱਲ ਕਰ ਉਹ ਸਰ, ਛੋਟੇ ਛੋਟੇ ਬੱਚੇ ਅੱਜ ਐਡਾ ਵੱਡਾ ਨਾਮ ਤੇ ਮੈਡਲ ਪਾਏ ਹੋਏ ਨੇ ਗਲਾਂ ਦੇ ਵਿੱਚ, ਕਿਸੇ ਨੇ GOLD ਜਿੱਤਿਆ, ਕਿਸੇ ਨੇ ਸਿਲਵਰ। ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਸਰ, ਬਹੁਤ ਖੁਸ਼ੀ ਹੋ ਰਹੀ ਹੈ ਜੀ। ਮੇਰਾ ਡ੍ਰੀਮ ਸੀਗਾ ਵੀ ਹਿੰਦੁਸਤਾਨ 'ਚ ਛੋਟਾ ਤੋਂ ਛੋਟਾ ਬੱਚਾ ਸ਼ੂਟਿੰਗ 'ਚ ਆਵੇ। ਐਕਚੁਅਲੀ ਮੈਂ 2015 ਦੇ ਵਿੱਚ ਵਰਲਡ ਚੈਂਪੀਅਨਸ਼ਿਪ ਗਿਆ ਸੀ ਆਸਟ੍ਰੇਲੀਆ, ਬੈਂਚ ਰੈਸਟ ਦੇ ਵਿੱਚ ਹੀ। I was the first Indian, ਮੈਂ ਪਾਰਟਿਸਪੇਟ ਕੀਤਾ ਸੀਗਾ। ਉੱਥੇ ਮੈਂ ਦੇਖਿਆ ਬ੍ਰਿਸਬੇਨ ਸ਼ੂਟਿੰਗ ਅਕੈਡਮੀ ਦੇ ਵਿੱਚ ਛੋਟੇ ਛੋਟੇ ਬੱਚੇ ਜਿਹੜੇ 8-8 ਸਾਲ ਦੇ, 7-7 ਸਾਲ ਦੇ ਬੱਚੇ 50-50 ਮੀਟਰ ਤੇ ਫਾਇਰ ਕੱਢ ਰਿਹਾ। ਸੋ ਮੈਨੂੰ ਬੜਾ ਅੱਛਾ ਫੀਲ ਹੋਇਆ ਔਰ ਮੇਰਾ ਡ੍ਰੀਮ ਸੀ ਵੀ ਮੈਂ ਇੰਡੀਆ ਦੇ ਵਿੱਚ ਇਹ ਟ੍ਰੈਂਡ ਲੈ ਕੇ ਆਵਾਂ ਔਰ ਪ੍ਰਮਾਤਮਾ ਦੀ ਕਿਰਪਾ ਨਾਲ ਅਸੀਂ ਇਹ ਟ੍ਰੈਂਡ ਲਿਆ ਦਿੱਤਾ ਜੀ। ਮੈਂ ਸਭ ਤੋਂ ਪਹਿਲੇ ਇੰਡੀਆ ਦੇ ਵਿੱਚ first little master sports festival ਕਰਾਇਆ ਸੀਗਾ ਜੀ, ਜਿਹਦੇ ਵਿੱਚ ਆਲ ਓਵਰ ਇੰਡੀਆ ਤੋਂ ਛੋਟੇ ਛੋਟੇ ਬੱਚਿਆਂ ਨੂੰ ਅਸੀਂ ਪਾਰਟਿਸਪੇਟ ਕਰਾਇਆ ਸੀਗਾ ਔਰ ਉਹਨਾਂ ਵਾਸਤੇ ਇੱਕ ਬੇਸ ਬਣਾਇਆ ਸੀਗਾ।
ਤੁਹਾਡੀ ਬੇਟੀ ਵੀ ਖੇਲੋ ਇੰਡੀਆ ਖੇਲੋ ਖੇਡ ਕੇ ਆਈ ਹੈ ਤੇ ਨਾਮ ਰੋਸ਼ਨ ਕੀਤਾ।
ਹਾਂਜੀ ਸਰ, ਆਪਣੀ ਮੇਰੀ ਬੇਟੀ, ਚਲੋ ਪ੍ਰਮਾਤਮਾ ਦੀ ਕਿਰਪਾ ਨਾਲ ਪਹਿਲੀ ਪੰਜਾਬ ਦੀ ਲੜਕੀ ਹੈ ਜਿਹੜੀ ਖੇਲੋ ਇੰਡੀਆ ਯੂਥ ਗੇਮਸ ਦੇ ਵਿੱਚ ਟਰੈਪ ਦੇ ਵਿੱਚ ਇਵੈਂਟ 'ਚ ਸਿਲੈਕਟ ਹੋਈ ਜੀ, ਤੇ ਉੱਥੇ ਜਾ ਕੇ ਵੀ ਉਹਨੇ ਇੱਕ ਸਿਲਵਰ ਤੇ ਇੱਕ ਬ੍ਰੌਂਜ਼ ਮੈਡਲ ਮਾਰਿਆ ਔਰ ਆਪਣੇ ਪੰਜਾਬ ਦੇਸ਼ ਦਾ ਨਾਮ ਰੋਸ਼ਨ ਕੀਤਾ ਜੀ।
ਮੈਮ ਵੀ ਸਾਡੇ ਨਾਲ ਮੌਜੂਦ ਨੇ, ਮੈਮ ਨਾਲ ਵੀ ਗੱਲ ਕਰ ਲੈਂਦੇ। ਮੈਮ, ਹਸਬੰਡ ਨੇ ਏਡਾ ਵੱਡਾ ਨਾਮ ਰੋਸ਼ਨ ਕਰਾਤਾ ਬੱਚਿਆਂ ਦਾ।
ਹਾਂਜੀ ਸਰ, ਮੈਂ ਸਵਿਤਾ ਜੋਸ਼ੀ। ਬਹੁਤ ਪ੍ਰਾਊਡ ਮੂਮੈਂਟ ਹੈ ਮੇਰੇ ਵਾਸਤੇ ਕਿ ਮੇਰੇ ਹਸਬੈਂਡ ਨੇ ਬਹੁਤ ਅੱਛਾ ਪਲੇਟਫਾਰਮ ਦਿੱਤਾ ਹੈ ਆਉਣ ਵਾਲੇ ਯੂਥ ਨੂੰ, ਕਿਉਂਕਿ ਸਾਡੇ ਜਿਹੜੇ ਬੱਚੇ ਨੇ ਉਹ ਜ਼ਿਆਦਾਤਰ ਫੋਨਸ ਵੱਲ ਹੀ ਧਿਆਨ ਦਿੰਦੇ ਨੇ, ਹੈ ਨਾ? ਅਗਰ ਫ੍ਰੀ ਹੋਣਗੇ ਤਾਂ ਪੇਰੈਂਟਸ ਨੇ ਵੀ ਇਹ ਉਪਰਾਲਾ ਕੀਤਾ ਕਿ ਬੱਚੇ ਗੇਮਸ ਵੱਲ ਆਪਣਾ ਟਾਈਮ ਜ਼ਿਆਦਾ ਸਪੈਂਡ ਕਰਨ, ਨਾ ਕਿ ਫੋਨਸ ਵੱਲ। ਪੜ੍ਹਾਈ ਤੋਂ ਬਾਅਦ ਜਦੋਂ ਬੱਚਿਆਂ ਨੂੰ ਟਾਈਮ ਮਿਲਦਾ ਤਾਂ ਸਾਰੇ ਗੇਮਸ ਤੇ ਆ ਜਾਂਦੇ ਨੇ। ਨਾਲੇ ਤਾਂ ਦੇਖੋ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਦੇ ਨੇ, ਡਿਸਪਲਿਨ 'ਚ ਰਹਿੰਦੇ ਨੇ, ਅਚੀਵਮੈਂਟਸ ਲੈਂਦੇ ਨੇ, ਤਾਂ ਬਹੁਤ ਅੱਛਾ ਹੈ। ਤਾਂ ਮੈਨੂੰ ਬਹੁਤ ਪ੍ਰਾਊਡ ਹੈ ਮੇਰੇ ਹਸਬੈਂਡ ਤੇ ਔਰ ਮੇਰੇ ਸ਼ੂਟਰਸ ਤੇ, ਛੋਟੇ ਛੋਟੇ ਬੱਚਿਆਂ ਤੇ। ਇਹਨਾਂ ਨੇ ਸਾਡਾ ਬਹੁਤ ਨਾਮ ਰੋਸ਼ਨ ਕੀਤਾ ਹੈ। Thank you so
Sir, ਅੱਗੇ ਵੀ ਹੁਣ ਇਹਨਾਂ ਨੂੰ ਇਸੇ ਤਰ੍ਹਾਂ ਸਿਖਾ ਕੇ ਅੱਗੇ Olympics ਆ ਰਹੀਆਂ ਨੇ, ਹੁਣ ਤੁਹਾਨੂੰ ਪਤਾ ਹੀ ਹੈ 84 ਦਿਨ ਹੀ ਰਹਿ ਗਏ ਨੇ Olympics ਨੂੰ।
ਹਾਂਜੀ, ਬਿਲਕੁਲ ਸਰ, Olympics ਆ ਰਹੀ ਹੈ ਜੀ ਤੇ ਸਾਡੇ ਬੱਚਾ ਸਾਡਾ ਅਰਜਨ ਸਿੰਘ ਚੀਮਾ ਸਾਡੀ ਅਕੈਡਮੀ ਚੋਂ ਤਿਆਰ ਹੋ ਕੇ ਗਿਆ ਜੀ ਇਹ, ਤੇ ਉਹ Olympics ਵਾਸਤੇ ਟ੍ਰਾਇਲ ਦੇ ਰਿਹਾ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਉਹ ਸਿਲੈਕਟ ਹੋਵੇ ਅਤੇ ਆਪਣੇ ਦੇਸ਼ ਦਾ ਨਾਮ Olympics ਵਿੱਚ ਜਾ ਕੇ ਰੋਸ਼ਨ ਕਰੇ।
ਜੋਸ਼ੀ ਜੀ ਦਾ ਜਿਹੜਾ ਬੱਚਾ ਇੱਕ, ਉਹ ਨਾਮ ਰੋਸ਼ਨ ਕਰ ਰਿਹਾ ਹੈ ਔਰ Olympics ਵਾਸਤੇ ਦੇਣ ਗਿਆ ਟ੍ਰਾਇਲ। ਬੱਚੇ ਤੁਸੀਂ ਦੇਖ ਰਹੇ ਹੋ ਕਿ ਭਵਿੱਖ ਹੁੰਦੇ ਨੇ ਤੇ ਉਹ ਬੱਚਿਆਂ ਨੇ ਹੀ ਹੁਣ ਜਿਹੜਾ ਹੈਗਾ ਨਾਮ ਰੋਸ਼ਨ ਕਰ ਰਹੇ ਨੇ। ਬੇਟਾ, ਮੋਬਾਈਲ ਦੀ ਗੱਲ ਕੀਤੀ ਹੈ, ਕਿੰਨਾ ਕੁ ਮੋਬਾਈਲ ਯੂਜ਼ ਕਰਦੇ?
ਹਾਂਜੀ, ਪਹਿਲਾਂ ਤਾਂ ਮੈਂ ਕਰਦਾ ਸੀਗਾ 4 ਘੰਟੇ, ਪਰ ਹੁਣ ਮੈਂ ਅਕੈਡਮੀ 'ਚ ਜਾਂਦਾ, 2 ਘੰਟੇ ਘੱਟ ਹੋ ਗਏ ਇਹਦੇ ਕਾਰਨ।
ਅੱਛਾ, ਹੁਣ ਮੋਬਾਈਲ ਬਿਲਕੁਲ ਹੀ ਛੱਡਣ ਲੱਗੇ ਹੋ?
ਹਾਂਜੀ, ਕਿਉਂਕਿ ਅਕੈਡਮੀ 'ਚ ਜਾ ਕੇ ਫਿਰ ਕੌਂਸਟਰੇਸ਼ਨ ਬਣਦਾ ਹੈ, ਅੰਦਰ ਸਾਡੇ ਪਾਵਰ ਆਉਂਦੀ ਹੈ, will power ਆਉਂਦੀ ਹੈ ਕਿ ਅਸੀਂ ਮੋਬਾਇਲ ਨੂੰ ਛੋੜ ਸਕੀਏ ਅਤੇ ਨਾਲ ਦੂਜੀ ਚੀਜ਼ਾਂ 'ਚ ਐਕਟੀਵਿਟੀ 'ਤੇ ਸ਼ਾਮਿਲ ਕਰ ਸਕੀਏ। ਪੜ੍ਹਾਈ 'ਚ ਵੀ ਬਹੁਤ ਜ਼ਿਆਦਾ ਸਾਨੂੰ ਫਾਇਦਾ ਮਿਲਿਆ ਇਹਦੇ ਨਾਲ, ਕੌਂਸਟਰੇਸ਼ਨ ਸਾਡੀ ਵੱਧ ਚੁੱਕੀ ਹੈ। ਅਸੀਂ ਅੱਜ ਕੱਲ੍ਹ ਮੈਡੀਟੇਸ਼ਨ ਵੀ ਕਰਨ ਲੱਗ ਗਏ ਹਾਂ ਇਹਦੇ ਕਾਰਨ ਹੀ।
ਸੋ ਤੁਸੀਂ ਦੇਖਿਆ ਮੈਡੀਟੇਸ਼ਨ ਕਰਨ ਲੱਗੇ। ਜਿਹੜੇ ਪੇਰੈਂਟਸ ਉਹਨਾਂ ਨਾਲ ਵੀ ਗੱਲ ਕਰ ਲਏ। ਮੈਮ, ਬੱਚਾ ਮੈਡਲ ਲੈ ਕੇ ਆਇਆ ਹੈ, ਕਿਸ ਤਰ੍ਹਾਂ ਲੱਗ ਰਿਹਾ ਕਿ ਖੁਸ਼ੀ ਹੈ ਇੱਕ?
एक बहुत बड़ा प्राउड मोमेंट है और BSSA ने ही हमें ये प्लेटफॉर्म दिया है और मैं कब से सोच रही थी कि अपने वार्ड को, अपने सन को किसी ना किसी कंपटीशन में पार्टिसिपेट कराऊं and this is the first time he has participated और उसमें इसका gold medal आया है।
ਮੈਮ, ਮੋਬਾਈਲ ਦਾ ਖਹਿੜਾ ਛੱਡਤਾ ਹੁਣ?
ਹਾਂਜੀ ਸਰ, ਐਕਚੁਅਲ 'ਚ ਨਾ ਕੋਵਿਡ ਦੌਰਾਨ ਕੀ ਹੋਇਆ ਸੀ, ਆਨਲਾਈਨ ਕਲਾਸਿਸ ਕਰਕੇ ਮੋਬਾਈਲਸ ਬਹੁਤ ਜ਼ਿਆਦਾ ਯੂਜ਼ ਕਰਨ ਲੱਗੇ ਸੀ ਬੱਚੇ, ਤਾਂ ਸਾਨੂੰ ਵੀ ਵਰਿਡ ਸੀ ਕਿ ਕੀ ਕਰੀਏ, ਮੋਬਾਈਲ ਇੰਨਾ ਯੂਜ਼ ਕਰ ਰਹੇ ਨੇ। ਫਿਰ ਜਦੋਂ ਤੋਂ ਮੈਨੂੰ ਗੇਮ ਤੇ ਲਾਇਆ ਇਸਨੇ ਮੋਬਾਈਲ ਛੱਡਤਾ ਸਾਰਾ, ਮਤਲਬ ਹੁਣ ਜਿਹੜਾ ਇਹਦਾ ਕੰਸਨਟ੍ਰੇਸ਼ਨ ਆ ਉਹ ਸਟੱਡੀ ਤੇ ਗੇਮ ਤੇ ਹੈ। ਮੈਨੂੰ ਬਹੁਤ ਜ਼ਿਆਦਾ ਵਧੀਆ ਫੀਲ ਹੁੰਦਾ ਕਿ ਮੋਬਾਈਲ ਛੱਡਤਾ। ਮੋਬਾਈਲ ਨਾਲ ਨਾਲ ਤਾਂ ਅੱਖਾਂ ਖਰਾਬ ਹੁੰਦੀਆਂ ਸੀ, ਨਾਲੇ ਮਾਈਂਡ ਡਿਸਟਰਬ ਹੁੰਦਾ ਸੀ। ਹੁਣ ਇਹ ਬਹੁਤ ਜ਼ਿਆਦਾ ਮਤਲਬ ਇੰਪਰੂਵ ਕਰ ਗਿਆ। ਮੋਬਾਈਲ ਤਾਂ ਇਸਨੇ ਛੱਡ ਹੀ ਦਿੱਤਾ ਆਲਮੋਸਟ, ਗੇਮ 'ਚ ਜਾਂਦਾ।
ਮੋਬਾਈਲਾਂ ਦਾ ਖਹਿੜਾ ਛੱਡ ਕੇ ਬੱਚੇ ਹੁਣ ਗੇਮ ਤੇ ਨਹੀਂ ਖੇਡਦਾ ਹੈਗਾ ਮੋਬਾਈਲਾਂ ਦੇ ਵਿੱਚ?
ਸਰ, ਇਹਦੇ ਕੋਲ ਟਾਈਮ ਨਹੀਂ ਸੀ, 10-5 ਮਿੰਟ ਇਹ ਮੋਬਾਈਲ ਲੈਂਦਾ ਬਿਲਕੁਲ, ਤੇ ਪਹਿਲਾਂ ਟਿਊਸ਼ਨ ਚਲ ਜਾਂਦਾ, ਘਰੇ ਪੜ੍ਹਦਾ, ਫਿਰ ਇਹਦਾ ਡੇਢ ਘੰਟਾ ਸ਼ੂਟਿੰਗ ਦਾ ਹੁੰਦਾ। ਮੋਬਾਈਲ ਦਾ ਬਿਲਕੁਲ ਵੀ ਟੱਚ 'ਚ ਨਹੀਂ ਹੈਗਾ। ਕੋਵਿਡ ਟਾਈਮ ਸੀ ਵੀ ਮੋਬਾਈਲ ਦੇਖਦੇ ਸੀ ਬੱਚੇ, ਘਰੇ ਸੀ, ਸਟੱਡੀ ਸੀ, ਬਟ ਹੁਣ ਬਿਲਕੁਲ ਵੀ ਮੋਬਾਈਲ ਦਾ ਨਹੀਂ ਹੈਗਾ ਬੱਚਿਆਂ ਨੂੰ।
ਦੇਖੇ ਬੇਟਾ, ਮੋਬਾਈਲ ਖੇਡਦੇ ਗੇਮ ਜਾਂ ਇਸ ਦੇ ਵਿੱਚ ਧਿਆਨ ਦੇਣਾ?
ਇਸ ਦੇ ਵਿੱਚ ਧਿਆਨ।
ਇਸ ਦੇ ਵਿੱਚ ਧਿਆਨ ਦਿੰਦਾ ਹਾਂ।
ਸੋ ਤੁਸੀਂ ਦੇਖਿਆ ਕਿ ਛੋਟੇ ਛੋਟੇ ਬੱਚੇ ਨੇ ਕਿ ਮੋਬਾਈਲ ਦੀ ਬਜਾਏ ਅਸੀਂ ਇਹਨਾਂ ਤੇ ਧਿਆਨ ਦੇਵਾਂਗੇ। ਮੈਮ, ਬੱਚਾ ਮੈਡਲ ਲੈ ਕੇ ਆਇਆ ਹੈ ਤੇ ਮੋਬਾਈਲਾਂ ਦੇ ਵਿੱਚ ਅਕਸਰ ਬੱਚੇ ਜ਼ਿਆਦਾ ਖੇਡਣ ਨੂੰ ਮੋਬਾਈਲਾਂ ਦੇ ਵਿੱਚ ਜ਼ਿਆਦਾ ਯੂਜ਼ ਕਰਨ ਨੂੰ ਰਹਿੰਦੇ ਨੇ, ਗੇਮਾਂ ਵੱਲ ਨਹੀਂ ਜਾਂਦੇ ਹੈਗੇ। ਥੋੜ੍ਹੀ ਥੋੜ੍ਹੀ ਜਿਸ ਤਰ੍ਹਾਂ ਉਮਰ ਹੁੰਦੀ ਜਾਂਦੀ ਹੈ, ਮੋਬਾਈਲ ਦੇ ਵਿੱਚ ਜਾਂਦੇ ਜਾਂਦੇ ਨੇ, ਗੇਮ ਨੂੰ ਭੁੱਲਦੇ ਜਾਂਦੇ ਨੇ।
ਸਰ, ਗੈਜਟ ਕੋਈ ਵੀ ਬੁਰਾ ਨਹੀਂ, ਉਹਦੀ ਯੂਜ਼ ਬੁਰੀ ਆ। ਮੇਰਾ ਬੇਟਾ ਮੋਬਾਈਲ ਨੋ ਡਾਊਟ ਦੇਖਦਾ, ਬਟ ਉਹ ਦੇਖਦਾ ਕਿ ਇਹਦੇ ਟ੍ਰਿਕਸ ਕੀ ਹੈ, ਮੈਂ ਅੱਗੇ ਗੇਮ ਦੇ ਵਿੱਚ ਜਾਣਾ, ਮੈਂ ਉਹਨੂੰ ਕਿਵੇਂ ਅੱਗੇ ਅੱਗੇ ਵਧਾਂ ਉਸਨੂੰ। ਇਹਦੇ ਛੋਟੇ ਛੋਟੇ ਨੋਟਸ ਬਣਾਉਂਦਾ ਆਪਣੇ, ਇਹ ਯੋਗਾ ਪੋਜ਼ਸ ਕਰਦਾ ਕਿ ਮੇਰਾ ਫੋਕਸ ਕਿਵੇਂ ਬਣੇ। ਸੋ ਗੈਜਟ ਕੋਈ ਬੁਰਾ ਨਹੀਂ ਸਰ, ਉਹਦੀ ਯੂਜ਼ ਬੁਰੀ ਹੈ। ਇਹਦਾ ਘੱਟ ਕਾਫੀ ਫੋਕਸ, ਮਤਲਬ ਇਹ ਕਾਫੀ ਘੱਟ ਫੋਨ ਦੇਖਦਾ ਹੈ। ਸੈਕੰਡਲੀ ਸਰ, ਇਹਦੇ ਕੋਲ ਇੰਨਾ ਟਾਈਮ ਹੀ ਨਹੀਂ ਹੁੰਦਾ ਹੈਗਾ ਕਿ ਇਹਦਾ ਮਤਲਬ ਇਹਨੇ ਹੁਣ ਸਿਲਵਰ ਮੈਡਲ ਲਿਆ ਹੈਗਾ ਕ੍ਰੋਸਬੋ ਦੇ ਵਿੱਚ। ਵਿਦਇਨ 1 ਵੀਕ ਦੇ ਵਿੱਚ ਇਹਨੇ ਪ੍ਰੈਕਟਿਸ, ਦਿਨ ਰਾਤ ਮਿਹਨਤ ਕੀਤੀ ਹੈ। ਵੇਕ ਅਪ ਐਟ 5 o'clock, 5 ਵਜੇ ਉੱਠ ਕੇ ਬੱਚਾ 9 ਵਜੇ ਤੱਕ ਕੰਟੀਨਿਊਸਲੀ ਆਪਣੀ ਪ੍ਰੈਕਟਿਸ ਕਰਦਾ ਹੈ।
ਤੁਸੀਂ ਹੈਗੇ ਮੋਬਾਈਲ ਅੱਛੀ ਯੂਜ਼ ਕਰਨਾ ਚਾਹੀਦਾ, ਪਰ ਕੋਈ ਬੁਰੀ ਚੀਜ਼ ਨਹੀਂ ਹੈਗੀ। ਤੇ ਬੱਚੇ ਜਿਹੜੇ ਛੋਟੇ ਛੋਟੇ ਬੱਚੇ, ਗੱਲ ਕਰ ਲੈ ਬੇਟਾ, ਹੁਣ ਅੱਗੇ ਜਾ ਕੇ ਕੀ ਪੜ੍ਹਾਈ ਕਰਕੇ ਤੇ ਮੈਡਲ ਜਿੱਤ ਕੇ ਕਿਹੜੀ ਨੌਕਰੀ ਵੱਲ ਜਾਂ ਕਿ ਕਿੱਧਰ ਧਿਆਨ ਦੋਗੇ?
IAS officer.
IAS officer ਬਣਨਗੇ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਛੋਟੇ ਛੋਟੇ ਬੱਚੇ ਨੇਗੇ, ਮੈਡਲ ਲੈ ਕੇ ਪਹੁੰਚੇ ਨੇ ਤੇ ਨਾਲ ਹੀ ਉਹਨਾਂ ਦਾ ਸੁਪਨਾ ਹੈ ਕਿ ਅਸੀਂ ਅਫਸਰ ਬਣੀਏ ਅੱਗੇ ਜਾ ਕੇ ਤੇ ਮਾਂ ਪਿਓ ਤੇ ਦੇਸ਼ ਦਾ ਨਾਮ ਰੋਸ਼ਨ ਕਰੀਏ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।